ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਅੱਜ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਦੋ Shiromani Akali Dal ਦੇ ਵੱਡੇ ਆਗੂ ਪੱਟੇ ਸੀ। ਪਹਿਲਾ ਨਾਮ ਸੀ ਡਾਕਟਰ ਸੁਖਿੰਦਰ ਕੁਮਾਰ ਸੁੱਖੀ, ਜੋ ਡਾਕਟਰ ਸੁੱਖੀ ਦੇ ਨਾਮ ਨਾਲ ਜਾਣੇ ਜਾਂਦੇ ਨੇ, ਹਲਕਾ ਬੰਗਾ ਤੋਂ। ਉਹਨਾਂ ਨੇ ਅਸਤੀਫਾ ਦੇ ਕੇ ਸ਼ਮੂਲੀਅਤ ਕੀਤੀ ਸੀ ਆਮ ਆਦਮੀ ਪਾਰਟੀ ਦੇ ਵਿੱਚ। ਦੂਸਰਾ ਵੱਡਾ ਨਾਮ ਸੱਜੀਆਂ ਅਤੇ ਖੱਬੀਆਂ ਬਾਹਾਂ ਡਿੰਪੀ ਢਿੱਲੋਂ, ਜੋ ਹਲਕਾ ਗਿੱਦੜਬਾਹਾ ਦੇ ਇੰਚਾਰਜ ਵੀ ਸੀ Shiromani Akali Dal ਵੱਲੋਂ, ਉਹਨਾਂ ਨੂੰ ਪੱਟ ਕੇ ਸ਼ਮੂਲੀਅਤ ਕਰਾ ਲਈ ਗਈ ਰਸਮੀ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ। ਹੁਣ ਇਸ ਤੋਂ ਬਾਅਦ ਸੂਬੇ ਦੇ ਮੁੱਖ ਮੰਤਰੀ ਅਤੇ ਉਸ ਦੇ ਵਿਧਾਇਕ ਨੇ ਇੱਕ Shiromani Akali Dal ਦਾ ਵੱਡਾ ਆਗੂ ਪੱਟ ਲਿਆ ਹੈ। ਇੱਕ ਵੱਡਾ ਝਟਕਾ ਲੱਗਿਆ ਹੈ Shiromani Akali Dal ਨੂੰ। Shiromani Akali Dal ਦੇ ਜਿਹੜੇ ਟਕਸਾਲੀ ਆਗੂ ਨੇ ਜਾਂ ਸਾਬਕਾ ਵਿਧਾਇਕ ਨੇ, ਸਾਬਕਾ ਮੰਤਰੀ ਨੇ, ਇੱਕ ਇੱਕ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਥ ਛੱਡਦੇ ਜਾ ਰਹੇ ਨੇ, ਕਿਉਂਕਿ ਪ੍ਰਧਾਨਗੀ ਨੂੰ ਲੈ ਕੇ ਜਿਹੜਾ ਕਾਟੋ ਕਲੇਸ਼ Shiromani Akali Dal ਦੇ ਵਿੱਚ ਵਧਿਆ ਹੋਇਆ ਹੈ, ਉਹ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ, ਕਿਉਂਕਿ Shiromani Akali Dal ਦੇ ਵਿੱਚ ਬਾਗੀ ਧੜਾ ਕਿਸੇ ਤਰ੍ਹਾਂ ਦੀ ਸਹਿਮਤੀ ਜਾਂ ਵਿਚਾਰ ਵਟਾਂਦਰਾ ਨਹੀਂ ਕਰ ਰਿਹਾ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੇ ਨਾਲ। ਅਤੇ ਤੀਸਰੇ ਪਾਸੋਂ ਆਮ ਆਦਮੀ ਪਾਰਟੀ ਵਾਲੇ ਹਰ ਰੋਜ਼ ਕੋਈ ਨਾ ਕੋਈ ਨਵਾਂ Shiromani Akali Dal ਦਾ ਲੀਡਰ ਪੱਟਦੇ ਨੇ ਅਤੇ ਉਸ ਨੂੰ ਸ਼ਮੂਲੀਅਤ ਕਰਾ ਦਿੱਤੀ ਜਾਂਦੀ ਹੈ ਆਮ ਆਦਮੀ ਪਾਰਟੀ ਵੱਲ। ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਝਟਕਾ ਦੇ ਦਿੱਤਾ ਹੈ। ਇਸ ਨੂੰ ਲੈ ਕੇ ਭਾਵੇਂ ਸੂਬੇ ਦੇ ਮੁੱਖ ਮੰਤਰੀ ਦੀ ਤਬੀਅਤ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਸਹੀ ਨਹੀਂ ਚੱਲ ਰਹੀ, ਅੱਜ ਐਡਮਿਟ ਨੇ ਖਰੜ ਦੇ ਹਸਪੀਟਲ ਫੋਰਟਿਸ ਦੇ ਵਿੱਚ, ਕੋਈ ਉਹਨਾਂ ਦੇ ਨਿੱਜੀ ਜਿਹੜੇ ਹੈ ਉਹਨਾਂ ਦੇ ਟੈਸਟ ਹੋ ਰਹੇ ਨੇ ਉਹਨਾਂ ਦੀ ਫਿਜ਼ੀਕਲ ਹੈਲਥ ਨੂੰ ਲੈ ਕੇ। ਅਸੀਂ ਵੀ ਆਸ ਕਰਦੇ ਹਾਂ ਕਿ ਸੂਬੇ ਦੇ ਮੁੱਖ ਮੰਤਰੀ ਨੇ ਜਲਦੀ ਤੋਂ ਜਲਦੀ ਉਹਨਾਂ ਨੂੰ ਠੀਕ ਹੋ ਜਾਣਾ ਚਾਹੀਦਾ ਹੈ, ਕਿਉਂਕਿ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਲੇਕਿਨ ਫਿਰ ਸਿਹਤ ਖਰਾਬ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਲਗਾਤਾਰ Shiromani Akali Dal ਦੇ ਵੱਡੇ ਆਗੂ ਪੱਟ ਰਹੇ ਨੇ। ਦੱਸ ਦਈਏ ਕਿ ਨਰਿੰਦਰ ਸਿੰਘ ਸੋਹਣਾ, ਜੋ ਫਾਜ਼ਿਲਕਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਵੱਲੋਂ ਫਾਜ਼ਿਲਕਾ ਜ਼ਿਲ੍ਹੇ ਦਾ ਵੱਡਾ ਆਗੂ ਲਖਵੀਰ ਸਿੰਘ ਉਰਫ ਉਸ ਨੂੰ ਨੋਨਾ ਬਰਾੜ ਕਿਹਾ ਜਾਂਦਾ ਹੈ, ਅੱਜ ਪੱਟ ਲਿਆ ਹੈ ਅਤੇ ਉਸ ਦੀ ਰਸਮੀ ਤਰੀਕੇ ਦੇ ਨਾਲ ਪਰਨਾ ਪਾ ਕੇ, ਸਰੋਪਾ ਪਾ ਕੇ ਉਸ ਦੀ ਸ਼ਮੂਲੀਅਤ ਕਰਾ ਲਈ ਗਈ ਹੈ ਆਮ ਆਦਮੀ ਪਾਰਟੀ ਦੇ ਵਿੱਚ। ਨਰਿੰਦਰ ਸਿੰਘ ਸੋਹਣਾ ਨੇ ਕਿਹਾ ਹੈ ਕਿ ਅਸੀਂ ਲਖਵਿੰਦਰ ਸਿੰਘ ਉਰਫ ਨੋਨਾ ਬਰਾੜ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਵੱਡੇ ਅਹੁਦੇ ਦੇ ਨਾਲ ਨਵਾਜਿਆ ਜਾਵੇਗਾ ਲਖਵਿੰਦਰ ਸਿੰਘ ਉਰਫ ਨੋਨਾ ਬਰਾੜ ਨੂੰ ਆਮ ਆਦਮੀ ਪਾਰਟੀ ਵੱਲੋਂ। ਉਹਨਾਂ ਕਿਹਾ ਕਿ ਨੋਨਾ ਬਰਾੜ, ਲਖਵਿੰਦਰ ਸਿੰਘ ਵਰਗੇ ਸਾਨੂੰ ਮਿਹਨਤੀ ਜੁਝਾਰੂ, ਜਿਹੜੇ ਪੰਜਾਬ ਦੇ ਬਾਰੇ ਸੋਚਦੇ ਨੇ, ਪੰਜਾਬ ਦੀ ਗੱਲ ਕਰਦੇ ਨੇ, ਉਹ ਵਰਕਰ ਚਾਹੇ Shiromani Akali Dal ਦੇ ਹੋਣ, ਚਾਹੇ ਭਾਰਤੀ ਜਨਤਾ ਪਾਰਟੀ ਦੇ ਹੋਣ, ਚਾਹੇ ਕਾਂਗਰਸ ਪਾਰਟੀ ਦੇ ਹੋਣ, ਉਹ ਸਾਨੂੰ ਚਾਹੀਦੇ ਨੇ। ਇੱਕ ਵੱਡਾ ਨਾਮ ਹੈ, ਕਾਫੀ ਵੱਡਾ ਰਸੂਖ ਹੈ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਲਖਵਿੰਦਰ ਸਿੰਘ ਉਰਫ ਨੋਨਾ ਬਰਾੜ ਦਾ। ਨੋਨਾ ਬਰਾੜ ਅੱਜ ਆਪਣੇ ਹਜ਼ਾਰਾਂ ਵਰਕਰਾਂ ਦੇ ਨਾਲ ਸ਼ਮੂਲੀਅਤ ਕਰ ਗਿਆ, ਸ਼ਾਮਲ ਹੋ ਗਏ ਆਮ ਆਦਮੀ ਪਾਰਟੀ ਦੇ ਵਿੱਚ। ਹੁਣ ਹਰ ਰੋਜ਼ ਕੋਈ ਨਾ ਕੋਈ ਝਟਕਾ ਲੱਗਦਾ ਹੈ ਆਮ ਆਦਮੀ ਪਾਰਟੀ ਵੱਲੋਂ, Shiromani Akali Dal ਵੱਲੋਂ। ਸੋਹਣਾ ਸਾਹਿਬ ਨੇ ਵੱਡਾ ਆਗੂ Shiromani Akali Dal ਦਾ ਪੱਟ ਕੇ ਸ਼ਮੂਲੀਅਤ ਕਰਾ ਦਿੱਤੀ ਹੈ ਆਮ ਆਦਮੀ ਪਾਰਟੀ ਵਿੱਚ। ਧੰਨਵਾਦ।